ਲਓ ਜੀ, ਪਹੁੰਚ ਗਏ ਨੇ ਵਰਕ ਵਾਲੇ ਸੂਟ ਆਪਣੇ ਕੋਲੇ, ਬਹੁਤ ਹੀ ਮਿੱਠੇ ਰੇਟ 'ਚ ਮਾਲ ਹਾਜ਼ਰ ਹੋਇਆ। ਡਿਜ਼ਾਈਨ ਦਿਖਾਵਾਂਗੇ ਤੁਹਾਨੂੰ। ਕਿਸ਼ਮਿਸ਼ ਵਰਕ ਵਿਦ ਥ੍ਰੈਡ ਵਰਕ, ਜਰੀ ਦੀ ਕਢਾਈ ਕੀਤੀ ਹੈ ਬਹੁਤ ਸੋਹਣੀ, ਤੇ ਦੁਪੱਟੇ ਲੱਗੇ ਨੇ ਚਨੂਨ ਦੇ ਕੱਟ ਵਰਕ ਵਾਲੇ। ਕੱਪੜੇ ਹੋਣਗੇ ਵੱਖੋ ਵੱਖਰੇ, ਜਿਵੇਂ ਕਿ ਕਰੇਬ, ਮਸਲੀਨ, ਔਰਗੈਂਜਾ, ਬਚਿੱਤਰਾ, simmer, ਸਾਰੇ ਤਰ੍ਹਾਂ ਦੇ ਵੱਖੋ ਵੱਖਰੇ ਕੱਪੜੇ ਹੋਣਗੇ। ਡਿਜ਼ਾਈਨ ਆਉਣਗੇ ਟੌਪ ਟੌਪ ਦੇ। ਦੇਖੋ ਜੀ, ਚੈੱਕ ਕਰੋ ਕੁਆਲਿਟੀਆਂ, ਚਾਰ ਕਲਰ, ਚਾਰੇ ਰੰਗ ਪਹੁੰਚ ਗਏ ਨੇ। ਡਿਜ਼ਾਈਨ ਹੋਰ ਆਊਗਾ। ਇਹ ਸਾਰੇ ਪੂਰੇ ਸੋਹਣੇ ਤੇ ਹੈਵੀ ਸੂਟ ਪਹੁੰਚੇ ਨੇ ਸਪੈਸ਼ਲ, ਪੂਰੇ ਲੈਸ ਰੇਟ ਦੇ ਵਿੱਚ ਮਾਲ ਪਹੁੰਚ ਗਿਆ ਆਪਣੇ ਕੋਲ। ਦੇਖੋ ਜੀ, ਚੈੱਕ ਕਰੋ ਜੀ। ਲਓ ਜੀ, ਕਿਸ਼ਮਿਸ਼ ਵਰਕ, ਥ੍ਰੈਡ ਵਰਕ, ਦੇਖੋ ਕੁਆਲਿਟੀ ਪੂਰੀ ਸਿਰਾ। ਕੱਪੜਾ ਆਲ ਓਵਰ 5 ਮੀਟਰ ਕੱਟ ਹੋਊਗੀ ਵਿਦ ਕੱਟ ਵਰਕ ਦੁਪੱਟਾ। ਦੇਖੋ ਜੀ, ਕੁਆਲਿਟੀ ਪਹੁੰਚ ਗਈ ਪੂਰੀ ਟੌਪ ਦੀ। ਇਹਦੇ ਵੀ ਚਾਰ ਕਲਰ। ਲਓ ਜੀ, ਮਸਟਰਡ, ਪਿੰਕ, ਰੈੱਡ ਤੇ ਵਾਈਨ।
ਸਲਵਾਰ ਵੀ ਤਿਆਰ ਆ।
ਲਓ ਜੀ, ਇਹ ਸਾਰੇ ਨਵੇਂ ਨਵੇਂ ਕੱਪੜੇ ਹਾਜ਼ਰ ਹੋ ਰਹੇ ਨੇ ਵਿਆਹ ਸ਼ਾਦੀਆਂ ਦੇ ਮੌਕੇ ਦੇ ਉੱਪਰ। ਆ ਲਓ, ਆ ਸੇਮ ਵਰਕ ਹੋਊਗਾ। BK Tex rainbow, rainbow ਦਾ ਮਾਲ ਹਾਜ਼ਰ ਹੋ ਗਿਆ। ਆ ਲਓ, ਇਹ ਆ ਗਿਆ ਜਿੰਮੀ ਚੂ।
ਪੂਰੀ ਹੈਵੀ
ਦੇਖੋ ਜੀ, ਬਹੁਤ ਹੀ ਸੋਹਣਾ ਡਿਜ਼ਾਈਨ, ਪੂਰਾ ਫਰੰਟ ਸਾਰਾ ਪੂਰਾ ਹੈਵੀ।
ਆਰਟੀਕਲ,
ਨਿਊ ਆਰਟੀਕਲ ਖੁੱਲ ਗਿਆ, ਬਹੁਤ ਸੋਹਣਾ। ਦੇਖੋ, ਆ ਲਓ ਜੀ,
ਫੋਟੋ ਪੀਸਾਂ ਵਾਲਾ ਦੁਪੱਟਾ ਰੋਣੀ ਆ।
ਦੁਪੱਟਾ ਵੀ ਔਰਗੈਂਜਾ ਦਾ ਓਰੀਜਨਲ। ਚੱਕੋ ਜੀ,
ਰੇਟ ਹੋਣਗੇ ਸਿਰਫ
ਰੇਟ ਮਿਲੂਗਾ ਸਿਰਫ ਤੇ ਸਿਰਫ 500 ਰੁਪਏ ਦੇ ਵਿੱਚ। ਜਿੰਨੇ ਵੀ ਡਿਜ਼ਾਈਨ ਤੁਹਾਡੇ ਮੂਹਰੇ ਸ਼ੋਅ ਕਰਾਂਗੇ, ਪੂਰੇ ਲੈਸ ਰੇਟ ਦੇ ਵਿੱਚ ਮਾਲ ਹਾਜ਼ਰ ਹੋਇਆ ਆਪਣੇ ਕੋਲੇ ਸਿਰਫ 500 ਦੇ ਵਿੱਚ।
500 ਇਹਨਾਂ ਦਾ।
ਦੇਖੋ ਜੀ, ਲੱਗ ਗਿਆ ਮੇਲਾ ਪੂਰੇ ਸੋਹਣੇ ਸੋਹਣੇ ਕਢਾਈ ਵਾਲੇ ਸੂਟਾਂ ਦਾ। ਜਿੰਨੇ ਕਹੋਗੇ ਉਨੇ ਡਿਜ਼ਾਈਨ ਮਿਲਣਗੇ, ਵੱਖੋ ਵੱਖਰੇ ਸਾਰੇ ਕੱਪੜੇ ਤੇ ਡਿਜ਼ਾਈਨ ਆਪਣੇ ਕੋਲੇ ਹਾਜ਼ਰ ਹੋ ਚੁੱਕੇ ਨੇ। ਨਵਾਂ ਮਾਲ ਪਹੁੰਚ ਗਿਆ, ਗਾਹਕਾਂ ਦੀ ਡਿਮਾਂਡ ਦੇ ਉੱਪਰ ਮਾਲ ਆਪਣੇ ਕੋਲੇ ਹਾਜ਼ਰ ਹੈ ਜੀ। ਦੇਖੋ ਜੀ, ਚੈੱਕ ਕਰੋ, ਕੁਆਲਿਟੀ ਪੂਰੀ ਸਿਰਾ।
HDFC bank smart hub व्यापार पर 2000 रुपये प्राप्त हुए।
ਦੇਖੋ ਜੀ, ਕੁਆਲਿਟੀ ਪੂਰੀ ਸਿਰਾ, ਓਰੀਜਨਲ ਜਿੰਮੀ ਚੂ। ਦੇਖੋ, ਕੱਪੜੇ ਸਾਰੇ ਆਉਣਗੇ ਮਸਲੀਨ, ਔਰਗੈਂਜਾ, ਜਿੰਮੀ ਚੂ, ਮਸਲੀ ਤੇ ਕਰੇਵ, ਸਾਰੇ ਵੱਖੋ ਵੱਖਰੇ ਕੱਪੜੇ। ਰੇਟ ਹੋਊਗਾ ਇੱਕੋ, ਸਿਰਫ ਤੇ ਸਿਰਫ 500 ਰੁਪਏ ਦੇ ਵਿੱਚ।
ਦੇਖੋ ਜੀ, ਵਾਈਨ ਕਲਰ, ਫਰੋਜ਼ੀ ਆ ਗਿਆ, ਇਹਦੇ ਵਿੱਚ ਗਾਜਰੀ ਕਲਰ ਆ ਗਿਆ। ਦੇਖੋ, ਲਾ ਪਿੰਕ ਵੀ ਕਹਿ ਸਕਦੇ ਆ। ਸਾਰੇ ਰੰਗ ਆ ਗਏ ਟੌਪੋ ਟੌਪ ਆ। ਬੀਕੇ ਟੈਕਸ ਕੰਪਨੀ ਦਾ ਮਾਲ ਹਾਜ਼ਰ ਹੋ ਚੁੱਕਿਆ। ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਤੁਹਾਡੇ ਸਾਹਮਣੇ ਪੇਸ਼ ਹੋ ਰਹੇ ਨੇ। ਦੇਖੋ ਜੀ, ਇੱਕ ਹੋਰ ਡਿਜ਼ਾਈਨ ਆ ਗਿਆ, ਕਿਆ ਬਾਤ ਹੈ ਜੀ, ਸਿਰਾ ਡਿਜ਼ਾਈਨ ਖੁੱਲਿਆ। ਕਿਸ਼ਮਿਸ਼ ਵਰਕ, ਸਾਰਾ ਫਰੰਟ ਪੂਰਾ ਹੈਵੀ। ਲਓ ਜੀ, ਦੁਪੱਟਾ ਦਿਖਾਓ ਜੀ ਇਹਦਾ। ਆ ਲਓ, ਫੋਟੋ ਪੀਸ ਮਾਲ ਆ ਗਿਆ। ਦੇਖੋ ਜੀ, ਪਹੁੰਚ ਗਿਆ ਦੁਪੱਟਾ। ਟੌਪ ਕੁਆਲਿਟੀ ਮਾਲ ਹਾਜ਼ਰ ਹੋ ਚੁੱਕਿਆ। ਡਿਜ਼ਾਈਨਾਂ ਦੀ ਭਰਮਾਰ, ਵਾਧੂ ਡਿਜ਼ਾਈਨ, ਜਿੰਨੇ ਕਹੋਗੇ ਉਨੇ ਡਿਜ਼ਾਈਨ ਮਿਲਣਗੇ। ਸਿਰਫ ਤੇ ਸਿਰਫ 500 ਰੁਪਏ ਦੇ ਵਿੱਚ ਲੱਗ ਗਿਆ ਮੇਲਾ, ਖੱਟ ਲਓ ਫਾਇਦਾ। ਦੇਖੋ ਜੀ, ਲਓ ਜੀ, ਕਰੇਵ ਦੇ ਵਿੱਚ ਖੁੱਲਿਆ ਡਿਜ਼ਾਈਨ ਬਹੁਤ ਹੀ ਸੋਹਣਾ। ਦੇਖੋ, ਚੈੱਕ ਕਰੋ ਜੀ, ਕਿਸ਼ਮਿਸ਼ ਵਰਕ, ਇਹਦੇ ਨਾਲ ਵੀ ਕੱਟ ਵਰਕ ਦੁਪੱਟਾ ਹੋਊਗਾ ਚਨੂਨ ਦਾ। ਇਹ ਵੀ ਨਵਾਂ ਮਾਲ ਹਾਜ਼ਰ ਹੋਇਆ ਆਪਣੇ ਕੋਲ। ਆ ਦੇਖੋ ਜੀ ਦੁਪੱਟਾ, ਚਨੂਨ ਦੇ ਵਿੱਚ ਕੱਟ ਵਰਕ ਕੀਤਾ ਹੋਇਆ, ਬਹੁਤ ਹੀ ਪਿਆਰਾ ਡਿਜ਼ਾਈਨ ਖੁੱਲਿਆ। ਦੇਖੋ ਜੀ, ਕਲਰ ਚਾਰਟ ਬਹੁਤ ਸੋਹਣਾ। ਇੱਕ ਲਾਈਟ ਚਾਰਟ ਦੇ ਵਿੱਚ ਖੁੱਲ੍ਹਾ ਡਿਜ਼ਾਈਨ ਦਿਖਾਵਾਂਗੇ ਤੁਹਾਨੂੰ, ਬਹੁਤ ਹੀ ਸੋਹਣਾ ਡਿਜ਼ਾਈਨ। ਲੈਸ ਪੱਟੀ ਲੱਗੀ ਦੁਪੱਟੇ ਦੇ ਉੱਪਰ ਤੇ ਕਰੇਵ ਦੇ ਉੱਪਰ ਕਢਾਈ ਕੀਤੀ ਆ, ਆਲ ਓਵਰ 5 ਮੀਟਰ ਸੂਟ। ਦੇਖੋ ਜੀ, ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਡਿਜ਼ਾਈਨ। ਲਓ ਜੀ, ਵੀ ਟੌਪ ਟੌਪ ਦੇ ਡਿਜ਼ਾਈਨ ਖੁੱਲ ਰਹੇ ਨੇ। ਸਿਰਫ ਤੇ ਸਿਰਫ ਰੇਟ ਤੁਹਾਨੂੰ ਦੱਸ ਚੁੱਕਿਆ, ਦੁਬਾਰਾ ਫੇਰ ਸੁਣ ਲਓ, ਸਿਰਫ 500 ਰੁਪਏ ਦੇ ਵਿੱਚ ਮਾਲ ਹਾਜ਼ਰ ਹੋਇਆ। ਬਹੁਤ ਹੀ ਸੋਹਣੇ ਡਿਜ਼ਾਈਨ। ਚਨੂਨ ਦਾ ਦੁਪੱਟਾ ਦਿਖਾਓ ਜੀ ਇਹਦਾ, ਵਰਕ ਵਾਲਾ ਦੁਪੱਟਾ। ਦੇਖੋ ਜੀ, ਕਿਆ ਬਾਤ ਹੈ ਜੀ, ਲੈਸ ਪੱਟੀ ਲੱਗੀ ਫੋਰ ਸਾਈਡ ਤੇ ਸਾਰੇ ਦੁਪੱਟੇ ਦੇ ਵਿੱਚ ਬਰੀਕ ਬਰੀਕ ਬੂਟੀ ਬਣੀ ਹੈ ਵਰਕ ਦੇ ਨਾਲ, ਬਹੁਤ ਹੀ ਪਿਆਰਾ ਡਿਜ਼ਾਈਨ। ਲਓ ਜੀ, ਇੱਕ ਡਿਜ਼ਾਈਨ ਹੋਰ ਖੁੱਲ ਗਿਆ, ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਕਲਰ। ਦੇਖੋ ਵਰਕ, ਬਹੁਤ ਸੋਹਣਾ ਕਢਾਈ ਕੀਤੀ ਹੋਈ ਆ ਤੇ ਦੁਪੱਟਾ ਆ ਗਿਆ ਜੀ ਕੱਟ ਵਰਕ ਵਾਲਾ, ਕਿਆ ਬਾਤ ਹੈ ਜੀ। ਦੇਖੋ, 500 ਰੁਪਏ ਦੇ ਵਿੱਚ ਇਕੱਲੀ ਕਢਾਈ ਨਹੀਂ ਕਰਦਾ ਇੰਨੀ ਕੋਈ, ਜਿੰਨਾ ਕਿ ਆਪਾਂ ਨੇ 5 ਮੀਟਰ ਸੂਟ ਨਾਲ ਦੁਪੱਟਾ ਤੇ ਕਢਾਈ ਸਿਰਫ ਤੇ ਸਿਰਫ 500 ਰੁਪਏ ਦੇ ਵਿੱਚ ਆ। ਡਿਜ਼ਾਈਨ ਤਿਆਰ ਹੋ ਗਏ ਪੂਰੇ ਟੌਪ ਟੌਪ ਦੇ। ਬੀਕੇ ਟੈਕਸ ਕੰਪਨੀ ਦਾ ਮਾਲ ਹਾਜ਼ਰ ਹੋ ਗਿਆ ਭਾਈ। ਇੱਕ ਹੋਰ ਡਿਜ਼ਾਈਨ ਦਿਖਾਵਾਂਗੇ, ਕਰੇਵ ਦੇ ਵਿੱਚ ਬਹੁਤ ਹੀ ਹੈਵੀ ਡਿਜ਼ਾਈਨ ਪਹੁੰਚਿਆ। ਇਹਦੇ ਵਿੱਚ ਵੀ ਵਰਕ ਵਾਲਾ ਦੁਪੱਟਾ ਹੋਊਗਾ ਚਨੂਨ ਦਾ। ਦੇਖੋ ਜੀ, ਚੈੱਕ ਕਰੋ ਜੀ, ਪੀਹੂ ਆ ਲਓ ਜੀ, ਕੁਆਲਿਟੀ ਦੇਖੋ, ਬਹੁਤ ਹੀ ਸੋਹਣਾ ਵਰਕ। ਤੇ ਆ ਲਓ ਜੀ, ਆ ਗਿਆ ਦੁਪੱਟਾ ਚਨੂਨ ਦਾ ਵਰਕ ਵਾਲਾ। ਦੇਖੋ, ਦੋਨੋਂ ਸਾਈਡ ਤੇ ਇੰਨਾ ਭਾਰੀ ਕੰਮ ਹੋਇਆ ਹੋਇਆ ਤੇ ਵਿਚਕਾਰ ਫਲਾਵਰ ਬਣਿਆ। ਆ ਦੇਖੋ ਫੋਟੋ ਪੀਸ ਮਾਲ, BK tax top quality ਮਾਲ ਹਾਜ਼ਰ ਹੋ ਰਿਹਾ। ਇਹਦੇ ਵਿੱਚ ਪੰਜ ਕਲਰ ਨੇ, ਪੰਜੇ ਕਲਰ ਟ੍ਰੈਂਡਿੰਗ ਵਾਲੇ ਪਹੁੰਚ ਰਹੇ ਨੇ। ਬਹੁਤ ਹੀ ਲੈਸ ਰੇਟ ਦੇ ਵਿੱਚ ਮਾਲ ਪਹੁੰਚ ਗਏ ਪੂਰੇ ਫਾਇਦੇ ਨਾਲ। ਡਿਜ਼ਾਈਨ ਦੇਖੋ, ਟੌਪ ਟੌਪ ਦੇ ਆ ਰਹੇ ਨੇ ਜਿਹੜੇ ਤੁਹਾਨੂੰ ਦਿਖਾ ਰਹੇ ਹਾਂ ਭਾਈ। ਇਹ ਸਲੀਵ ਵਰਕ ਆਇਆ ਇੱਕ ਆਪਣੇ ਕੋਲੇ, ਬਾਜੂ ਵਰਕ, ਬਚਿੱਤਰਾ ਦੇ ਉੱਪਰ ਕਢਾਈ ਕੀਤੀ ਆ, ਬਹੁਤ ਹੀ ਸੋਹਣਾ ਡਿਜ਼ਾਈਨ। ਦੇਖੋ ਜੀ, ਚੈੱਕ ਕਰੋ। ਆ ਸਾਈਡ ਤੇ ਬਾਜੂ ਤੇ ਵਰਕ ਕੀਤਾ ਹੋਇਆ, ਕਿਸ਼ਮਿਸ਼ ਵਰਕ ਤੇ ਬਾਜੂ ਵਰਕ ਚੈੱਕ ਕਰੋ ਜੀ, ਬਹੁਤ ਹੀ ਸੋਹਣਾ ਮਾਲ ਖੁੱਲਿਆ ਸਿਰਫ ਤੇ ਸਿਰਫ 500 ਦੇ ਵਿੱਚ। ਆ ਲਓ ਜੀ, ਕੱਟ ਵਰਕ ਦੁਪੱਟਾ ਆ ਗਿਆ ਚਨੂਨ ਦਾ। ਲਓ ਜੀ, ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਖੁੱਲ੍ਹ ਰਹੇ ਨੇ। ਡਿਜ਼ਾਈਨ ਬਹੁਤ ਜ਼ਿਆਦਾ ਆਏ ਆਪਣੇ ਕੋਲੇ, ਬਹੁਤ ਗਾਹਕਾਂ ਦੀ ਮੰਗ ਤੇ ਮਾਲ ਹਾਜ਼ਰ ਹੋਇਆ। ਕਹਿੰਦੇ ਸੀ 400-500 ਚ ਵਧੀਆ ਸੂਟ ਚਾਹੀਦੇ ਆ, ਪੂਰੇ ਟੌਪ ਟੌਪ ਦੇ ਸੂਟ ਆਪਣੇ ਕੋਲੇ ਪਹੁੰਚ ਚੁੱਕੇ ਨੇ ਸਿਰਫ ਤੇ ਸਿਰਫ 500 ਰੁਪਏ ਦੇ ਵਿੱਚ। ਦੇਖੋ ਜੀ, ਚੈੱਕ ਕਰੋ ਜੀ, ਇਹ ਬਚਿੱਤਰਾ simmer, ਇਹ ਬਾਜੂ ਵਰਕ ਸਾਈਡ ਤੇ, ਘੇਰਾ ਦੇਖੋ, ਘੇਰੇ ਤੇ ਵਰਕ ਕੀਤਾ ਹੋਇਆ।
ਕੱਟ ਵਰਕ ਹੈ ਜੀ
ਲਓ ਜੀ, ਪੂਰਾ ਹੈਵੀ ਦੁਪੱਟਾ ਆ ਗਿਆ ਕੱਟ ਵਰਕ ਵਾਲਾ। ਲਓ ਜੀ, ਔਰਗੈਂਜਾ ਦੇ ਵਿੱਚ ਮਾਲ ਪਹੁੰਚਿਆ। ਦੇਖੋ, ਵੀ ਸ਼ੇਪ ਗਲਾ, ਬਹੁਤ ਹੀ ਮਿੱਠੇ ਰੇਟ 'ਚ ਮਾਲ ਹਾਜ਼ਰ ਹੋ ਗਿਆ ਵੀ ਆਪਣੇ ਕੋਲੇ ਪਹੁੰਚ ਗਿਆ ਸਿਰਫ ਤੇ ਸਿਰਫ 500 ਰੁਪਏ ਦੇ ਵਿੱਚ। ਚੱਕ ਲਓ, ਲੱਗ ਗਿਆ ਮੇਲਾ 500 ਦੇ ਵਿੱਚ, ਵਾਧੂ ਡਿਜ਼ਾਈਨ ਆ ਗਏ। ਦੇਖੋ ਜੀ, ਦੁਪੱਟੇ ਦੇ ਵਿੱਚ ਵਰਕ ਕੀਤਾ ਹੋਇਆ, ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਖੁੱਲ੍ਹ ਚੁੱਕੇ ਨੇ। ਆ ਲਓ ਦੇਖੋ, ਮੈਂ ਇੱਕ ਮਸਲੀਨ ਦੇ ਉੱਪਰ ਕਢਾਈ ਦਿਖਾਵਾਂਗਾ ਤੁਹਾਨੂੰ, ਮਸਲੀਨ ਦਾ ਡਿਜ਼ਾਈਨ ਦਿਖਾਓ ਜੀ।
ਸਾਰੇ ਨੇ।
ਦੇਖੋ ਜੀ, ਇਹ ਹੈਗਾ ਜੋਰਜੱਟ ਦੇ ਵਿੱਚ। ਇਸ ਤੋਂ ਬਾਅਦ ਮਸਲੀਨ ਦਾ ਦਿਖਾਵਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਮਾਲ, ਕੱਟ ਵਰਕ ਦੁਪੱਟਾ, ਥ੍ਰੈਡ ਵਰਕ ਕੀਤਾ, ਬਹੁਤ ਹੀ ਪਿਆਰਾ, ਉੱਪਰ ਤੱਕ ਗਲੇ ਤੇ ਵਰਕ ਕੀਤਾ ਹੋਇਆ ਦੇਖੋ। ਆ ਲਓ ਜੀ, ਕੇਵੀ ਦਾ ਮਾਲ ਆ ਗਿਆ, ਆ ਗਿਆ ਮਸਲੀਨ ਦੇ ਉੱਪਰ ਡਿਜ਼ਾਈਨ।
ਬਹੁਤ ਮਹਿੰਗਾ ਸੀਗਾ, ਲੈਸ ਰੇਟ ਇਕੱਠੇ ਲੈਣੇ।
ਦੇਖੋ ਜੀ, ਇਹ 700, 800, 900 ਵਾਲੇ ਮਾਲ ਨੇ ਸਾਰੇ। ਇਹ ਸਿਰਫ ਤੇ ਸਿਰਫ ਦੇਵਾਂਗੇ ਓਨਲੀ 500 ਰੁਪਏ ਦੇ ਵਿੱਚ। ਮਾਲ ਪਹੁੰਚ ਚੁੱਕਿਆ ਆਪਣੇ ਕੋਲੇ।
ਦੁਪੱਟਾ ਹੀ ਫੁੱਲ ਪਿਓਰ ਦਾ ਜੀ।
ਲਓ ਜੀ, ਫੁੱਲ ਪਿਓਰ ਦੁਪੱਟਾ ਆ ਗਿਆ ਇਹਦੇ ਨਾਲ, ਦੇਖੋ ਕਢਾਈ ਵਾਲਾ।
ਲਓ ਜੀ, ਲੱਗ ਗਈ ਭਾਈ ਮੇਲਾ।
ਦੇਖੋ, ਵਾਓ, ਸੋਹਣਾ ਡਿਜ਼ਾਈਨ ਖੁੱਲਿਆ ਪੂਰੇ ਮਿੱਠੇ ਰੇਟ 'ਚ, ਸਿਰਫ ਤੇ ਸਿਰਫ 500 ਦੇ ਵਿੱਚ ਲੱਗ ਗਿਆ ਮੇਲਾ।
ਜੀ ਅੰਕਲ,
ਲਓ ਜੀ, ਚਾਰ ਕਲਰ, ਚਾਰ ਰੰਗ ਪਹੁੰਚ ਗਏ ਟ੍ਰੈਂਡਿੰਗ ਵਾਲੇ।
ਇਹਦਾ ਹੁਣ ਡਿਜ਼ਾਈਨ ਦਿਖਾਉਣ ਜਾ ਰਹੇ ਹਾਂ ਜੀ।
ਕੀ ਹੈ?
ਆ ਲਓ ਜੀ, ਇੱਕ ਹੋਰ ਆ ਗਿਆ ਸਿਰਾ ਡਿਜ਼ਾਈਨ
ਆਈ ਸੀ ਗਾੜੀ ਨਹੀਂ।
ਕਰੇਵ ਦੇ ਵਿੱਚ। ਚੈੱਕ ਕਰੋ ਜੀ, ਡਿਜ਼ਾਈਨ ਬਹੁਤ ਹੀ ਪਿਆਰਾ ਬਣਿਆ ਹੋਇਆ ਵਿਦ ਕਿਸ਼ਮਿਸ਼ ਵਰਕ। ਲਓ ਜੀ, ਘੇਰੇ ਤੇ ਨੀਚੇ ਲੈਸ ਦਾ ਡਿਜ਼ਾਈਨ ਬਣਿਆ ਬਹੁਤ ਪਿਆਰਾ।
ਦੁਪੱਟਾ ਹੀ ਬਹੁਤ ਘੈਂਟ ਆ ਦਾ।
ਆ ਲਓ ਜੀ, ਕੱਟ ਵਰਕ ਦੁਪੱਟਾ ਪਹੁੰਚ ਗਿਆ ਚਨੂਨ ਦਾ।
ਉਹ ਵੀ ਮੈਂਗੋ ਜੀ।
ਲਓ ਜੀ,
ਲਓ ਜੀ।
ਆ ਰੰਗ ਦਿਖਾਓ ਜੀ ਇਹਦੇ।
ਲਓ ਜੀ, ਚੈੱਕ ਕਰੋ, ਰੈੱਡ ਸਪੈਸ਼ਲ ਹੈ ਇਹਦੇ ਚ।
ਇਹਦੇ ਵਿੱਚ ਰੈੱਡ ਸਪੈਸ਼ਲ ਪਹੁੰਚ ਗਿਆ ਕਹਿੰਦੇ, ਰੈੱਡ, ਪਿੰਕ, ਫਰੋਜ਼ੀ ਤੇ ਮਹਿੰਦੀ, ਸਾਰੇ ਰੰਗ ਪਹੁੰਚ ਗਏ ਨੇ ਟੌਪ ਟੌਪ ਦੇ।
ਰੈੱਡ ਤੇ ਪਿੰਕ। ਲਓ, ਡਿਜ਼ਾਈਨ ਆਪਣੇ ਕੋਲ ਇੰਨੇ ਨੇ।
ਦੇਖੋ, ਮਾਲ ਬਹੁਤ ਜ਼ਿਆਦਾ ਹੈ, ਸਾਰਾ ਸਾਡੇ ਤੋਂ ਦਿਖਾਇਆ ਨਹੀਂ ਜਾਣਾ, ਪਰ ਬਹੁਤ ਡਿਜ਼ਾਈਨ ਤੁਹਾਨੂੰ ਦਿਖਾ ਚੁੱਕੇ ਹਾਂ ਤੇ ਹੋਰ ਆਪਣੇ ਕੋਲ ਬਹੁਤ ਵਾਧੂ ਮਾਲ ਪਿਆ ਇਹਨਾਂ ਦਾ। ਲੱਗ ਚੁੱਕਿਆ ਮੇਲਾ। ਸਿਰਫ ਤੇ ਸਿਰਫ ਰੇਟ ਤੁਹਾਨੂੰ ਦੱਸ ਚੁੱਕਿਆ ਪਹਿਲਾਂ ਤੇ ਦੁਬਾਰਾ ਵੀ ਸੁਣ ਲਓ, 500 ਰੁਪਏ ਦੇ ਵਿੱਚ ਮਾਲ ਵਾਧੂ ਕੁਆਂਟੀਟੀ, ਜਿੰਨਾ ਮਰਜ਼ੀ ਚੱਕੋ ਭਾਈ। ਹੋਲਸੇਲ ਤੇ ਰਿਟੇਲ ਦੇ ਗਾਹਕਾਂ ਲਈ ਸਪੈਸ਼ਲ ਆਫਰਾਂ, ਪਹੁੰਚੋ ਜਲਦੀ ਤੋਂ ਜਲਦੀ।